Hello friend, welcome to my channel. ਅੱਜ ਅਸੀਂ ਡਿਸਕਸ ਕਰਾਂਗੇ ਗਣਿਤ ਦਾ ਸਰੂਪ, ਨੇਚਰ ਆਫ ਮੈਥਮੈਟਿਕ। ਹਾਂਜੀ, ਸ਼ੁਰੂ ਕਰਦੇ ਹਾਂ। ਕਹਿੰਦੇ ਗਣਿਤ ਦਾ ਨੇਚਰ। ਗਣਿਤ ਦਾ ਨੇਚਰ, ਹਾਂਜੀ, ਕੀ ਹੁੰਦਾ ਹੈ? ਗਣਿਤ ਸਕੂਲ ਪਾਠਕ੍ਰਮ ਦਾ ਬੜਾ ਜ਼ਰੂਰੀ ਅਤੇ ਮਹੱਤਵਪੂਰਨ ਅੰਗ ਹੈ। ਇਸ ਨੂੰ ਪੂਰੀ ਤਰ੍ਹਾਂ ਸਮਝਣ ਲਈ ਵੱਖ-ਵੱਖ ਮਾਹਿਰਾਂ ਅਤੇ ਵਿਗਿਆਨਾਂ ਦੁਆਰਾ ਪੇਸ਼ ਕੀਤੀਆਂ ਗਈਆਂ ਪਰਿਭਾਸ਼ਾਵਾਂ ਦਾ ਵਿਸ਼ਲੇਸ਼ਣ ਕਰਕੇ ਸਮਝਣ ਦੀ ਲੋੜ ਹੈ। ਅਜਿਹਾ ਕਰਨ ਨਾਲ ਗਣਿਤ ਦੇ ਸਰੂਪ ਬਾਰੇ ਪਤਾ ਲੱਗਦਾ ਹੈ। ਕਿਵੇਂ ਪਤਾ ਲੱਗਦਾ ਹੈ, ਅੱਗੇ ਆਪਾਂ ਡਿਸਕਸ ਕਰਦੇ ਹਾਂ। A study of pattern and order, pattern ਅਤੇ ਕ੍ਰਮ ਦਾ ਅਧਿਐਨ। ਗਣਿਤ ਪੈਟਰਨ ਅਤੇ ਕ੍ਰਮ ਦਾ ਅਧਿਐਨ ਹੈ। ਇਸ ਵਿੱਚ ਅੰਕ, ਨੰਬਰ ਅਤੇ ਆਕਾਰ ਬਾਰੇ ਦੱਸਿਆ ਜਾਂਦਾ ਹੈ। The second one is mathematics is language, ਗਣਿਤ ਦੀ ਭਾਸ਼ਾ। ਗਣਿਤ ਦੀ ਆਪਣੀ ਭਾਸ਼ਾ ਤੇ ਚਿੰਨ੍ਹ ਹੈ, ਜਿਹੜੇ ਕਿ ਲੰਬੀਆਂ ਪਰਿਭਾਸ਼ਾਵਾਂ ਨੂੰ ਸਹੀ ਅਤੇ ਛੋਟੇ ਕਰਕੇ ਲਿਖਦੇ ਹਨ। ਇਸ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਚਿੰਨ੍ਹ ਵਰਤੋਂ ਵਿੱਚ ਲਿਆਂਦੇ ਜਾਂਦੇ ਹਨ। ਉਦਾਹਰਨ ਦੇ ਤੌਰ 'ਤੇ ਆਹ ਸਾਰੇ ਚਿੰਨ੍ਹ ਦਿੱਤੇ ਹੋਏ ਆ, ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਗਣਿਤ ਦੀ ਭਾਸ਼ਾ ਤੇ ਚਿੰਨ੍ਹਾਂ ਨੂੰ ਹੋਰ ਫਾਰਮੂਲਿਆਂ ਵਿੱਚ ਵੀ ਵਰਤਿਆ ਜਾਂਦਾ ਹੈ, ਜਿਵੇਂ ਕਿ a plus b is equal to b plus a, a into b is equal to b into a, belongs to A, b belongs to R। ਇਸ ਦਾ ਅਰਥ ਹੈ ਜੋੜ ਅਤੇ ਗੁਣਨਫਲ ਦੋ ਸੰਖਿਆਵਾਂ ਦਾ ਅਲੱਗ ਹੈ, ਜਿਨ੍ਹਾਂ ਵਿੱਚ ਉਹਨਾਂ ਨੂੰ ਜੋੜਿਆ ਜਾਂਦਾ ਹੈ। ਗਣਿਤ ਹੈ ਆ ਇੱਕ ਸਟਰਕਚਰ ਦੇ ਕੇ ਇਹਨੂੰ ਸਮਝਾਇਆ ਗਿਆ ਹੈ ਵੀ ਗਣਿਤ ਕੀ ਸੋਚਣ ਦੀ ਪ੍ਰਕਿਰਤੀ ਹੈ, ਕਲਾ ਹੈ, ਲਿਖਤੀ ਹੈ, ਕਰਮ ਹੈ, ਪ੍ਰੈਕਟੀਕਲ ਹੈ, ਭਾਸ਼ਾ ਹੈ। That's it. ਅੱਗੇ ਆਪਾਂ ਡਿਸਕਸ ਕਰਦੇ ਹਾਂ ਗਣਿਤ ਦਾ ਵਿਗਿਆਨ ਦਾ ਸਹੀ ਰੂਪ, Mathematics as an exact science. ਗਣਿਤ ਵਿਗਿਆਨ ਦਾ ਸਹੀ ਰੂਪ ਹੈ, ਜਿਸ ਵਿੱਚ ਸੰਵੇਦਨਸ਼ੀਲ ਯੋਗਤਾਵਾਂ ਅਤੇ ਸ਼ਕਤੀਆਂ ਦੀ ਗੱਲ ਕੀਤੀ ਗਈ ਹੈ। ਇਸ ਦਾ ਮੁੱਢਲਾ ਤੱਤ ਤਰਕ, ਵਿਸ਼ਲੇਸ਼ਣ, ਬਣਾਵਟ ਅਤੇ ਸਧਾਰਨ ਹੈ। ਸ਼ੁੱਧ ਅਤੇ ਅਮਲੀ ਸਾਖਾ, ਟਰੂ ਐਂਡ ਅਪਲਾਈਡ ਮੈਥਮੈਟਿਕ। ਗਣਿਤ ਨੂੰ ਦੋ ਭਾਗਾਂ ਵਿੱਚ ਵੰਡਿਆ ਹੋਇਆ ਹੈ, ਪਿਓਰ ਅਤੇ ਅਪਲਾਈਡ ਗਣਿਤ। ਪਿਓਰ ਗਣਿਤ ਥਿਊਰੀਮੈਟੀਕਲ ਭਾਗ ਦੀ ਗੱਲ ਕਰਦਾ ਹੈ ਅਤੇ ਅਮਲੀ ਸਾਖਾ ਪਿਓਰ ਗਣਿਤ ਦਾ ਵਿਵਹਾਰਿਕ ਪ੍ਰੈਕਟੀਕਲ ਭਾਗ ਹੈ। ਫਿਫਥ ਆ ਗਿਆ ਅਰਥ ਅਤੇ ਨਤੀਜਾ ਦੱਸਣ ਵਿੱਚ ਮਦਦਗਾਰ, help in interpretations and results. ਗਣਿਤ ਵਿਚਾਰਾਂ ਦੇ ਅਰਥ ਅਤੇ ਨਤੀਜਾ ਦੱਸਣ ਵਿੱਚ ਸਹਾਈ ਹੁੰਦਾ ਹੈ। ਇਸ ਦਾ ਸਾਰਾਂਸ਼ ਪੱਕਾ, ਬਹੁਤ ਵਧੀਆ ਅਤੇ ਸਰਲ ਤੋਂ ਜਟਿਲ ਵੱਲ ਹੁੰਦਾ ਹੈ, ਮੂਰਤ ਤੋਂ ਅਮੂਰਤ ਵੱਲ। ਨੈਕਸਟ ਆ ਗਿਆ ਆਪਣਾ sixth point, conversion of abstract in concrete form. ਗਣਿਤ ਮੂਰਤ ਵਿੱਚ ਵਿਚਾਰਾਂ ਨੂੰ ਅਮੂਰਤ ਵਿਚਾਰਾਂ ਵਿੱਚ ਬਦਲਣ ਲਈ ਸਹਾਈ ਹੁੰਦਾ ਹੈ। ਇਹ ਤੱਥਾਂ ਨੂੰ ਸਮਝਣ ਸਮਝ ਕੇ ਉਸਦਾ ਰੂਪ ਬਦਲਣ ਵਿੱਚ ਸਹਾਈ ਹੁੰਦਾ ਹੈ। ਦੀ ਨੈਕਸਟ ਵਨ is ਮੁਸ਼ਕਿਲਾਂ ਨੂੰ ਆਸਾਨ ਬਣਾਉਣ ਵਿੱਚ ਸਹਾਇਕ, ਹੈਲਪ ਇਨ ਸੋਲਵਿੰਗ ਪ੍ਰੋਬਲਮਸ। ਗਣਿਤ ਸਮਾਜ ਦੀਆਂ ਅਸਲ ਪ੍ਰਸਥਿਤੀਆਂ ਪ੍ਰਤੀ ਵਿਦਿਆਰਥੀਆਂ ਨੂੰ ਜਾਣਕਾਰੀ ਦਿੰਦਾ ਹੈ, ਉਹਨਾਂ ਨਾਲ ਨਜਿੱਠਣ ਲਈ ਹੁਨਰ ਪੈਦਾ ਕਰਦਾ ਹੈ। ਵਿਦਿਆਰਥੀਆਂ ਨੂੰ ਜੀਵਨ ਦੇ ਸਮਝ, ਸਮਾਜਿਕ, ਆਰਥਿਕ ਪੱਖਾਂ ਵਿਸ਼ਲੇਸ਼ਣ ਕਰਨ ਦੇ ਹੁਨਰ ਸਿਖਾਉਂਦਾ ਹੈ ਤਾਂ ਜੋ ਆਪਣੇ ਜੀਵਨ ਨੂੰ ਸਫਲਤਾ ਅਤੇ ਨਿਪੁੰਨਤਾ ਨਾਲ ਜੀ ਸਕਣ। ਨੈਕਸਟ ਵਨ, ਬੁੱਧੀਜੀਵੀ ਵਿਕਾਸ। ਇਹ ਮਨੁੱਖ ਦੀ ਅੰਦਰੂਨੀ ਸ਼ਕਤੀਆਂ ਅਤੇ ਬੌਧਿਕ ਵਿਕਾਸ ਲਈ ਮੌਕਾ ਪ੍ਰਦਾਨ ਕਰਦਾ ਹੈ। ਇਸ ਨੂੰ ਬੌਧਿਕ ਖੇਡ ਦੀ ਤਰ੍ਹਾਂ ਲਿਆ ਜਾ ਸਕਦਾ ਹੈ, ਜਿਸ ਦੇ ਕਿ ਨੰਬਰ ਅਤੇ ਚਿੰਨ੍ਹ ਹਨ। ਇਸ ਲਈ ਗਣਿਤ ਵਿੱਚ ਖੇਡੇ ਜਾਣ ਵਾਲੀਆਂ ਖੇਡਾਂ ਆਦਿ ਦਿਮਾਗੀ ਕਸਰਤ ਕਰਕੇ ਇਸ ਨੂੰ ਸੰਤੁਸ਼ਟ ਅਤੇ ਤੰਦਰੁਸਤ ਬਣਾਉਂਦੀਆਂ ਹਨ। ਦੀ ਨੈਕਸਟ ਵਨ is ਵਿਗਿਆਨ ਨਾਲ ਅੰਤਰ ਸੰਬੰਧ, ਕੋਰਿਲੇਟ ਵਿਦ ਸਾਇੰਸ। ਗਣਿਤ ਵਿਗਿਆਨ ਦੇ ਨਾਲ ਅੰਤਰ ਸੰਬੰਧ ਰੱਖਦਾ ਹੈ। ਇਸ ਦਾ ਪ੍ਰਯੋਗ ਜੀਵ ਵਿਗਿਆਨ, ਭੌਤਿਕ ਵਿਗਿਆਨ ਅਤੇ ਰਸਾਇਣਿਕ ਵਿਗਿਆਨ ਵਿੱਚ ਵੀ ਕੀਤਾ ਜਾਂਦਾ ਹੈ। ਨੈਕਸਟ ਆਪਣੇ ਕੋਲ ਆ ਜਾਂਦਾ ਵਿਆਪਕ ਭਾਸ਼ਾ, ਯੂਨੀਵਰਸਲ ਲੈਂਗੁਏਜ। ਗਣਿਤ ਦੀ ਭਾਸ਼ਾ ਨੂੰ ਸਾਰੇ ਸੰਸਾਰ ਵਿੱਚ ਇੱਕ ਮੰਨਿਆ ਜਾਂਦਾ ਹੈ। ਇਸ ਦਾ ਪ੍ਰਯੋਗ ਸਾਰੇ ਦੇਸ਼ਾਂ ਵਿੱਚ ਕੀਤਾ ਜਾਂਦਾ ਹੈ। ਵਿਸ਼ੇਸ਼ਤਾਵਾਂ ਦੀ ਸੰਖਿਆ, ਨੰਬਰ ਆਫ ਕਰੈਕਟਰਿਸਟਿਕਸ। ਗਣਿਤ ਦੀ ਵਿਸ਼ੇਸ਼ਤਾ ਦੀ ਸੰਖਿਆ ਬਹੁਤ ਹੈ, ਜਿਵੇਂ ਕਿ ਨਤੀਜੇ ਦਾ ਪੱਕਾ ਹੋਣਾ, ਸਹੀ ਨਤੀਜਾ, ਅਸਲ ਨਤੀਜਾ ਆਦਿ। ਗਣਿਤ ਨਤੀਜਾ ਦਾ ਸਹੀ ਹੁੰਦਾ ਹੈ ਜਾਂ ਗਲਤ, ਇਸ ਵਿੱਚ ਕੋਈ ਦੂਸਰਾ ਰਾਹ ਨਹੀਂ ਹੁੰਦਾ। ਨੈਕਸਟ ਵਨ is ਸੱਭਿਆਚਾਰ ਅਤੇ ਸੱਭਿਅਤਾ ਦੀ ਸਮਝ, Understanding of culture and civilization. ਸੱਭਿਆਚਾਰ ਕਿਸੇ ਵੀ ਰਾਸ਼ਟਰ ਦੀ ਸੱਭਿਅਤਾ ਦੀ ਸੀਮਾ ਹੁੰਦਾ ਹੈ, ਜਿੱਥੇ ਅਸੀਂ ਉਹਨਾਂ ਦੇ ਵਿਸੀਬੰਦ ਬਾਰੇ ਜਾਣਦੇ ਹਾਂ, ਉਹਨਾਂ ਦੀ ਰਹਿਣ ਸਹਿਣ ਕਿਹੋ ਜਿਹਾ ਹੈ। ਗਣਿਤ ਦਾ ਇਤਿਹਾਸ ਸਾਨੂੰ ਵੱਖ-ਵੱਖ ਸਮੇਂ ਦੇ ਵੱਖ-ਵੱਖ ਦੇਸ਼ਾਂ ਦੀ ਸੱਭਿਅਤਾ ਬਾਰੇ ਦੱਸਦਾ ਹੈ। ਗਣਿਤ ਸੱਭਿਅਤਾ ਸੱਭਿਆਚਾਰ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ। ਇਹ ਸਿਰਫ ਸੱਭਿਅਤਾ ਅਤੇ ਸੱਭਿਆਚਾਰ ਦਾ ਪ੍ਰਚਾਰ ਹੀ ਨਹੀਂ, ਸਗੋਂ ਇੱਕ ਪੀੜ੍ਹੀ ਤੋਂ ਦੂਸਰੀ ਪੀੜ੍ਹੀ ਤੱਕ ਪ੍ਰਸਾਰ ਕਰਦਾ ਹੈ। ਹਾਂਜੀ, ਇਹ ਸੀ ਆਪਣਾ mathematic of nature, nature of mathematics, sorry, ਗਣਿਤ ਦਾ ਸਰੂਪ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please do like, share, comment and subscribe my channel. Thank you.